ਉੱਥੇ ਸੋਚਣੀ ਇਸ ਤਰ੍ਹਾਂ ਦੀ ਚੱਲਦੀ ਹੈ, ਯਾਦਾਂ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ। ਇਸ ਵਾਸਤੇ ਆਖਿਆ ਗਿਆ ਕੁਸੰਗਤ ਤੋਂ ਬਚੋ। ਕੁਸੰਗਤ, ਬੁਰੇ ਮਨੁੱਖ ਕੋਲ ਨਹੀਂ ਬੈਠਣਾ, ਤਨ ਕਰਕੇ ਮਨ ਕਰਕੇ। ਬੁਰੇ ਵਿਚਾਰ ਨੂੰ ਨਹੀਂ ਆਣ ਦੇਣਾ ਮਨ ਦੇ ਵਿੱਚ। ਹੁਣ ਮੈਂ ਫਿਰ ਹੱਥ ਜੋੜ ਕੇ ਮਾਫੀ ਮੰਗਾ, ਦਸ ਹਜ਼ਾਰ ਮਨੁੱਖ ਸਤਸੰਗ ਦੇ ਚ ਬੈਠੇ ਹੋਣ, ਤਨ ਸਤਸੰਗ ਦੇ ਚ ਹੈ,
ਮਨ ਕੁਸੰਗਤ ਦੇ ਚ
ਬੈਠਾ ਹੁੰਦਾ। ਇੱਕੋ ਹੀ ਸਮੇਂ ਮਨੁੱਖ ਸਤਸੰਗ ਦੇ ਚ ਬੈਠਾ ਹੈ, ਕੁਸੰਗਤ ਦੇ ਚ ਬੈਠਾ ਹੈ। ਗੁਸਤਾਖੀ ਮਾਫ। ਔਰ ਜਿਹੜੀ ਗਿਣਤੀ ਹੈ, ਹੋ ਸਕਦਾ ਗਲਤ ਹੋਵੇ, ਪ੍ਰਭੂ ਕਰੇ ਗਲਤ ਹੋਵੇ, ਪਰ ਪੰਚ ਦਸੀ ਚ ਇਸ ਤਰ੍ਹਾਂ ਲਿਖਿਆ ਹੈ, ਦਸ ਹਜ਼ਾਰ ਸਤਸੰਗੀ ਬੈਠੇ ਹੋਵਣ ਤੋ ਮਾਨਸਿਕ ਤਲ ਤੇ ਕੋਈ ਇੱਕ ਦੋ ਸਤਸੰਗੀ ਆਉਂਦੇ ਨੇ, ਮਨ ਦੇ ਤਲ ਤੇ ਕੁਸੰਗਤ ਚੱਲਦੀ ਰਹਿੰਦੀ। ਤਨ ਸਤਸੰਗ ਦੇ ਚ ਬੈਠਾ ਹੈ, ਮਨ ਕੁਸੰਗਤ ਦੇ ਚ ਬੈਠਾ ਹੈ। ਗਲਤ ਵਿਚਾਰ ਚੱਲਦੇ ਪਏ ਨੇ, ਗਲਤ ਸੋਚਣੀ ਚੱਲਦੀ ਪਈ ਹੈ। ਮੇਰੇ ਸਾਥੀਆਂ ਨੇ ਇੱਕ ਸੱਜਣ ਨੂੰ ਹਟਾਇਆ, ਚਾਰ ਪੰਜ ਦਿਨ ਦਾ ਮੇਰੇ ਕੋਲ ਆ ਰਿਹਾ ਹੈ ਔਰ ਬੜੀ ਜਾਨ ਖਾਂਦਾ। ਕਹਿੰਦੇ ਅੰਦਰ ਗਲਤ ਵਿਚਾਰ ਚੱਲਦੇ ਨੇ, ਕਿਸ ਤਰ੍ਹਾਂ ਕੱਢਾਂ ਹੁਣ? ਮੈਂ ਕਿਹਾ ਤੇਰੇ ਗਲਤ ਵਿਚਾਰਾਂ ਤੱਕ ਮੇਰਾ ਹੱਥ ਤੇ ਨਹੀਂ ਜਾ ਸਕਦਾ ਕਿ ਮੈਂ ਕੱਢ ਕੇ ਬਾਹਰ ਸੁੱਟ ਦਿਆਂ, ਇਸ ਤਰ੍ਹਾਂ ਤੇ ਹੈ ਹੀ ਨਹੀਂ। ਸ਼ੁਭ ਵਿਚਾਰ ਗਲਤ ਵਿਚਾਰਾਂ ਨੂੰ ਕੱਢਣਗੇ, ਸ਼ੁਭ ਚਿੰਤਨ ਮਾੜੇ ਚਿੰਤਨ ਨੂੰ ਕੱਢੇਗਾ। ਤੂੰ ਸਤਸੰਗ ਦੇ ਚ ਆ। ਕਹਿੰਦੇ ਜਿਸ ਵਕਤ ਤੁਸੀਂ ਕਥਾ ਕਰਦਾ ਮੈਨੂੰ ਕੰਮ ਤੇ ਜਾਣਾ ਪੈਂਦਾ, ਮੈਂ ਨੌਕਰੀ ਕਰਦਾ, ਮੈਂ ਮਜਬੂਰੀ ਹੈ, ਮੈਂ ਕੀ ਕਰਾਂ? ਤੂੰ ਅੰਮ੍ਰਿਤ ਵੇਲੇ ਉੱਠ ਕੇ ਚਿੰਤਨ ਕਰ, ਪ੍ਰਭੂ ਦਾ ਨਾਮ ਜਪ। ਐਸਾ ਨਹੀਂ ਹੈ ਕਿ ਉਹ ਪਖੰਡ ਕਰਦਾ ਸੀ, ਮੈਂ ਉਹਨੂੰ ਰੋਂਦਿਆਂ ਹੋਇਆਂ ਵੀ ਦੇਖਿਆ। ਕਹਿੰਦਾ ਕੀ ਕਰਾਂ, ਹਿੰਦੂ ਵੀਰ ਹੈ, ਹਿੰਦੂ ਸੱਜਣ ਹੈ, ਕੋਈ ਨਿਕਲਦੇ ਨਹੀਂ, ਮੈਂ ਨਹੀਂ ਚਾਹੁੰਦਾ। ਮੈਂ ਕਿਹਾ ਕੌਣ ਚਾਹੁੰਦਾ ਮੇਰਾ ਕੱਪੜਾ ਮੈਲਾ ਹੋਵੇ, ਕੌਣ ਚਾਹੁੰਦਾ ਮੇਰਾ ਹੱਥ ਮੈਲਾ ਹੋਵੇ, ਕੌਣ ਚਾਹੁੰਦਾ ਮੇਰਾ ਮੂੰਹ ਮੱਥਾ ਮੈਲਾ ਹੋਵੇ, ਪਰ ਹੋ ਜਾਂਦਾ, ਹੁੰਦਾ। ਤੇ ਮੈਂ ਉਸ ਨੂੰ ਆਖਿਆ ਤੂੰ ਇਤਨਾ ਘਬਰਾ ਵੀ ਨਾ, ਇਤਨਾ ਦੁਖੀ ਵੀ ਨਾ ਹੋਏ, ਗਲਤ ਵਿਚਾਰ ਸਾਰਿਆਂ 'ਚ ਚੱਲਦੇ ਨੇ, ਇਹ ਕੁਸੰਗਤ ਸਾਰਿਆਂ 'ਚ ਚੱਲਦੀ, ਤੂੰ ਚਿੰਤਾ ਨਾ ਕਰ, ਗੁਰੂ ਦਾ ਦਾਮਨ ਪਕੜ ਤੇ ਜਪ ਕਰ।
ਤਨ ਸਾਰਾ ਦਿਨ ਸਤਸੰਗ ਦੇ ਵਿੱਚ ਬੈਠਾ ਹੋਵੇ, ਗੁਸਤਾਖੀ ਮਾਫ, ਮਨ ਸਾਰਾ ਦਿਨ ਕੁਸੰਗਤ ਵਿੱਚ ਬੈਠਾ ਹੁੰਦਾ ਹੈ। ਮਨ ਦੇ ਤਲ ਤੇ ਤੇ ਕੁਸੰਗਤ ਚੱਲਦੀ ਹੈ। ਇਸ ਵਾਸਤੇ ਮਨ ਦੀ ਮੈਲ ਕੁਛ ਹੋਰ ਹੈ, ਤਨ ਦੀ ਮੈਲ ਕੁਛ ਹੋਰ ਹੈ। ਹਰ ਜਗ੍ਹਾ ਐਸੀ ਮੈਲ ਹੈ, ਕੱਪੜੇ ਮੈਲੇ ਹੋ ਸਕਦੇ ਨੇ। ਉਮੀਦ ਹੈ ਫਿਰ ਮੈਨੂੰ ਮਾਫ ਕਰੋਗੇ, ਕੱਪੜੇ ਗੁਰਦੁਆਰੇ ਵੀ ਮੈਲੇ ਹੋ ਸਕਦੇ ਨੇ। ਮੈਲ ਤੇ ਹੁੰਦੀ ਹੈ ਖਲਾ ਦੇ। ਰੋਜ਼ ਰੋਜ਼ ਉਹੀ ਕੱਪੜੇ ਤੁਸੀਂ ਗੁਰਦੁਆਰੇ ਪਾ ਕੇ ਆਓ, ਬਦਲੇ ਨਾ, ਬਦਲੋ ਨਾ, ਦੋ ਚਾਰ ਦਿਨਾਂ 'ਚ ਦੇਖੋ ਕੱਪੜੇ ਮੈਲੇ ਹੋ ਗਏ ਨੇ ਕਿ ਨਹੀਂ। ਗੁਰਦੁਆਰੇ ਵੀ ਮੈਲੇ ਹੋ ਜਾਂਦੇ। ਸਤਸੰਗ ਦੇ ਵਿੱਚ ਬੈਠਾ, ਗੁਰਦੁਆਰੇ ਬੈਠਾ ਹੋਇਆ ਵੀ ਮਨ ਮੈਲਾ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ। ਇਸ ਵਾਸਤੇ ਸਤਸੰਗ ਦੇ ਵਿੱਚ ਬੈਠਾ ਹੋਇਆ ਮਨੁੱਖ ਜ਼ਰੂਰੀ ਨਹੀਂ ਕਿ ਸਤਸੰਗ ਦੇ ਵਿੱਚ ਬੈਠਾ ਹੋਵੇ, ਕਈ ਦਫਾ ਤੇ ਕੁਸੰਗਤ ਕਰ ਰਿਹਾ ਹੁੰਦਾ। ਮੈਲੇ ਵਿਚਾਰ ਮਨ ਦੀ ਮੈਲ ਹੈ, ਮੈਲੀ ਸੋਚਣੀ ਮਨ ਦੀ ਮੈਲ ਹੈ, ਮੈਲੀਆਂ ਯਾਦਾਂ ਮਨ ਦੀ ਮੈਲ ਹੈ, ਧਨ ਜੋਬਨ ਪ੍ਰਭਤਾ ਦਾ ਹੰਕਾਰ ਮਨ ਦੀ ਮੈਲ ਹੈ। ਤੇ ਹੁਣ ਜਿਸ ਦਾ ਮਨ ਮੈਲਾ ਹੈ ਤੇ ਸਤਿਗੁਰੂ ਕਹਿੰਦੇ ਨੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਮੈਨੂੰ ਕਹਿਣ ਦੇਣਾ, ਮੈਂ ਮਾਫੀ ਬਾਰ-ਬਾਰ ਮੰਗਦਾ ਪਿਆ। ਮਨ ਮੈਲੇ ਸਭ ਕੁਛ ਮੈਲਾ, ਮਨ ਮੈਲਾ ਇਹਦੀ ਕਥਾ ਕੀਤੀ ਹੋਈ ਵੀ ਮੈਲੀ ਹੈ। ਮਨ ਮੈਲਾ ਇਹਦੀ ਕਥਾ ਸੁਣੀ ਹੋਈ ਵੀ ਮੈਲੀ ਹੈ। ਮਨ ਮੈਲਾ ਇਹਦਾ ਕੀਤਾ ਹੋਇਆ ਪਾਠ ਵੀ ਮੈਲਾ, ਇਹਦਾ ਦਾਨ ਵੀ ਮੈਲਾ, ਇਹਦਾ ਪੁੰਨ ਵੀ ਮੈਲਾ, ਇਹਦਾ ਪਰਉਪਕਾਰ ਵੀ ਮੈਲਾ। ਮਨ ਮੈਲੇ ਸਭ ਕੁਛ ਮੈਲਾ। ਇਹਦਾ ਸਤਸੰਗਤ ਵਿੱਚ ਬੈਠਣਾ ਵੀ ਮੈਲਾ ਹੈ, ਕਿਉਂਕਿ ਕੁਸੰਗਤ ਕਰ ਰਿਹਾ ਹੈ, ਗਲਤ ਸੋਚ ਰਿਹਾ ਹੈ, ਗਲਤ ਯਾਦਾਂ ਚੱਲ ਰਹੀਆਂ। ਸਤਸੰਗ ਅਗਰ ਕੋਈ ਕਰਦਾ ਹੈ, ਬੈਠਾ ਹੈ ਸਤਸੰਗ ਦੇ ਵਿੱਚ, ਬਸ ਸਿਰਫ ਗੁਰੂ ਨੂੰ ਸੁਣ ਰਿਹਾ ਹੈ, ਅੰਦਰ ਹੋਰ ਕੋਈ ਵਿਚਾਰ ਨਹੀਂ ਚੱਲਦੇ। ਕੀਰਤਨ ਸੁਣਿਆ ਕਰੋ, ਰਾਗੀਆਂ ਨੂੰ ਨਾ ਸੁਣਿਆ ਕਰੋ, ਗੁਰੂ ਨੂੰ ਸੁਣਿਆ ਕਰੋ। ਕੀਰਤਨ ਗੁਰੂ ਦਾ ਹੈ, ਉਹ ਸ਼ਬਦ ਤੇ ਗੁਰੂ ਦਾ ਹੈ। ਰਾਗੀਆਂ ਦਾ ਤੇ ਰੰਗ ਰੂਪ ਹੈ, ਉਹ ਰਾਗੀ ਤੇ ਸਾਜ਼ ਦੀ ਤਰ੍ਹਾਂ ਨੇ। ਜਿਵੇਂ ਬਾਜਿਆਂ ਦਾ ਰੰਗ ਰੂਪ ਹੈ, ਤਬਲੇ ਦਾ ਰੰਗ ਰੂਪ ਹੈ, ਰਾਗੀਆਂ ਦਾ ਰੰਗ ਰੂਪ ਹੈ, ਤੁਸੀਂ ਜੁੜੋ ਸ਼ਬਦ ਨਾਲ।
ਪਰ ਪੂਰੀ ਇਕਾਗਰਤਾ ਨਾਲ ਸੁਣ ਜੁੜੋ। ਸਾਰੇ ਰਾਗੀਆਂ ਨਾਲ ਜੁੜਦੇ ਨੇ, ਗੁਰੂ ਨਾਲ ਤੇ ਕੋਈ ਕੋਈ ਜੁੜਦਾ। ਸਾਰੇ ਸਾਜ਼ਾਂ ਨਾਲ ਜੁੜਦੇ ਨੇ, ਵਾਜਿਆਂ ਨਾਲ ਜੁੜਦੇ ਨੇ, ਗੁਰੂ ਨਾਲ ਤੇ ਕੋਈ ਕੋਈ ਜੁੜਦਾ। ਇਹ ਵੀ ਮੈਂ ਸੁਣ, ਸਾਰੇ ਰਾਗੀਆਂ ਦੀ ਆਵਾਜ਼ ਨਾਲ ਜੁੜਦੇ ਨੇ, ਗੁਰੂ ਦੀ ਆਵਾਜ਼ ਨਾਲ ਤੇ ਕੋਈ ਕੋਈ ਜੁੜਦਾ। ਉਹਦੀ ਆਵਾਜ਼ ਬੜੀ ਸੁੰਦਰ ਹੈ। ਉਹ ਪੁਰਖਾ ਤੂੰ ਕਦੀ ਆਖ ਵੀ ਸਹੀ, ਸ਼ਬਦ ਬੜਾ ਮਹਾਨ ਹੈ, ਸ਼ਬਦ ਤੋਂ ਮੈਨੂੰ ਬੜੀ ਕੁਝ ਪ੍ਰਾਪਤੀ ਹੋਈ ਹੈ। ਕੋਈ ਨਹੀਂ, ਉਹਦਾ ਕੰਠ ਬੜਾ ਸੁੰਦਰ ਹੈ, ਵਾਜਾ ਬੜਾ ਗਜ਼ਬ ਦਾ ਵਜਾਂਦਾ ਹੈ, ਤਬਲੇ ਦੀ ਧੁਨ ਬਾਕਮਾਲ ਹੈ, ਦਸਤਾਰ ਬੜੀ ਸੋਹਣੀ ਸਜਾਉਂਦਾ ਹੈ, ਸਟੇਜ ਤੇ ਬੈਠਾ ਹੋਇਆ ਚੰਗਾ ਲੱਗਦਾ ਹੈ। ਇਹ ਵੀ ਮੈਂ ਲੋਕਾਂ ਕੋਲ ਸੁਣਦਾ, ਹੈਰਾਨ ਹੋ ਜਾਂਦਾ। ਰਾਗੀਆਂ ਨੂੰ ਦੇਖਣ ਆਉਂਦੇ ਨੇ, ਰਾਗੀਆਂ ਨੂੰ ਸੁਣਨ ਆਉਂਦੇ ਨੇ, ਕੌਣ ਗੁਰੂ ਨੂੰ ਦੇਖਣ ਆਉਂਦਾ ਤੇ ਕੌਣ ਗੁਰੂ ਨੂੰ ਸੁਣਦਾ ਹੈ? ਸਤਸੰਗ ਵਿੱਚ ਬੈਠ ਕੇ ਕੁਸੰਗਤ ਚੱਲਦੀ ਰਹਿੰਦੀ। ਮਨ ਮੈਲੇ ਸਭ ਕਿਛ ਮੈਲਾ। ਰਾਗੀਆਂ ਦੀ ਮਹਿਮਾ ਤੇ ਬਣ ਜਾਂਦੀ ਹੈ, ਜੀਵਨ ਵਿੱਚ ਗੁਰੂ ਦੀ ਮਹਿਮਾ ਨਹੀਂ ਬਣਦੀ। ਧੰਨਵਾਦ ਕਰੀਏ ਰਾਗੀਆਂ ਦਾ, ਠੀਕ, ਔਰ ਉਹੀ ਹਿਰਦਾ ਧੰਨਵਾਦ ਕਰ ਸਕਦਾ ਹੈ ਜਿਸ ਨੇ ਰਾਗੀ ਕੋਲ ਕੀਰਤਨ ਸੁਣਿਆ ਤੇ ਇੰਜ ਸੁਣਿਆ ਜਿਵੇਂ ਗੁਰੂ ਨੂੰ ਸੁਣ ਰਿਹਾ, ਸ਼ਬਦ ਨਾਲ ਸੁਰਤ ਜੁੜ ਗਈ ਹੈ। ਚਲੋ ਸਾਜ਼ ਦਾ ਵੀ ਧੰਨਵਾਦ, ਤਬਲੇ ਦਾ ਵੀ ਧੰਨਵਾਦ, ਰਾਗੀ ਦਾ ਵੀ ਧੰਨਵਾਦ। ਇਸ ਭਾਂਡੇ ਚੋਂ ਸਾਨੂੰ ਭੋਜਨ ਮਿਲ ਗਿਆ, ਇਸ ਭਾਂਡੇ ਦਾ ਧੰਨਵਾਦ। ਪਰ ਭੁੱਖ ਭਾਂਡਿਆਂ ਨਾਲ ਨਹੀਂ ਮਿਟਦੀ, ਭੋਜਨ ਨਾਲ ਮਿਟਦੀ ਹੈ। ਆਤਮਿਕ ਆਨੰਦ ਰਾਗੀਆਂ ਤੋਂ ਨਹੀਂ ਮਿਲੇਗਾ, ਗੁਰੂ ਦੇ ਸ਼ਬਦ ਤੋਂ ਮਿਲੇਗਾ। ਤੇ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ, ਸਭ ਰਾਗੀਆਂ ਨੂੰ ਸੁਣਦੇ ਨੇ। ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਹੈ, ਸਭ ਗੁਣੀ ਗਿਆਨੀਆਂ ਨੂੰ ਸੁਣਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹੀ ਕਾਰਨ ਹੈ ਹੁੰਦਾ ਕੁਝ ਵੀ ਨਹੀਂ ਹੈ। ਫਿਰ ਮਨ ਮੈਲੇ ਸਭ ਕਿਛ ਮੈਲਾ। ਮਨ ਮੈਲਾ ਇਹਦੇ ਸਾਰੇ ਧਾਰਮਿਕ ਕਰਮ ਕੀਤੇ ਹੋਏ ਮੈਲੇ। ਜੈਸੇ ਧੋਈਏ ਨਾ ਤੇ ਕਪੜਾ ਰੋਜ਼ ਰੋਜ਼ ਮੈਲਾ ਹੀ ਹੁੰਦਾ ਜਾ ਰਿਹਾ, ਮੈਲਾ ਹੀ ਹੁੰਦਾ ਜਾ ਰਿਹਾ, ਮੈਲ ਵੱਧਦੀ ਜਾ ਰਹੀ ਹੈ। ਮਨ ਧੋਈਏ ਨਾ, ਮਨ ਧੋਵੋ, ਕਿਸ ਤਰ੍ਹਾਂ ਧੋਈ? ਸ਼ਬਦ ਲਾਗੋ। ਸਾਬਣ ਤੇ ਪਾਣੀ ਲਾਣਾ ਪੈਂਦਾ ਹੈ ਕੱਪੜੇ ਨੂੰ, ਸ਼ਬਦ ਲਗਾਣਾ ਪੈਂਦਾ ਹੈ ਮਨ ਨੂੰ। ਪਰ ਮਨ ਸ਼ਬਦ ਦੇ ਨੇੜੇ ਜਾਂਦਾ ਨਹੀਂ, ਸ਼ਬਦ ਤੇ ਮਨ ਦੇ ਨੇੜੇ ਆਉਂਦਾ ਹੈ, ਮਨ ਸ਼ਬਦ ਤੋਂ ਭੱਜਦਾ ਹੈ, ਇੱਕ ਪਾਸੇ ਹੋ ਜਾਂਦਾ ਹੈ। ਪਤਾ ਹੈ ਕਿਉਂ?
ਮਾਨਸਿਕ ਤਲ ਤੇ ਇੱਕ ਨਿਯਮ ਕੰਮ ਕਰਦਾ ਹੈ, ਬਹੁਤ ਸਮੇਂ ਤੱਕ ਮਨੁੱਖ ਮਹਿਲ ਦੇ ਚ ਰਵੇ ਤੇ ਮਹਿਲ ਦੇ ਚ ਰਹਿਣ ਦੀ ਆਦਤ ਵੀ ਬਣ ਜਾਂਦੀ ਹੈ ਉਸ। ਸੂਅਰ ਮਹਿਲ ਦੇ ਚ ਰਹਿੰਦਾ ਹੈ, ਮਹਿਲ ਦੇ ਚ ਰਹਿਣ ਦੀ ਉਹਦੀ ਆਦਤ ਬਣ ਗਈ, ਉਹਨੂੰ ਨਿਰਮਲ ਥਾਂ ਨਹੀਂ ਚੰਗੀ ਲੱਗਦੀ। ਕੌਵਾ ਕਹਾਂ ਕਪੂਰ ਚਰਾਏ, ਕਹਿ ਬਿਸਿਅਰ ਕੋ ਦੂਧ ਪਿਆਏ। ਕੌਵੇ ਦੇ ਮੂੰਹ ਦੇ ਚ ਵੀ ਗੰਧ ਆਉਂਦੀ ਹੈ, ਕਾਂਇ ਕਾਂਇ ਵੀ ਕਰਦਾ ਹੈ, ਬੋਲਣਾ ਵੀ ਗੰਦਾ ਹੈ। ਇਹਦੇ ਮੂੰਹ 'ਚ ਅਸੀਂ ਕਪੂਰ ਨਹੀਂ ਦੇਖ ਸਕਦੇ, ਸੁਗੰਧੀ ਨਹੀਂ ਦੇਖ ਸਕਦੇ। ਆਦਤ ਹੈ ਸੂਅਰ ਦੀ ਚਿੱਕੜ ਦੇ ਚ ਰਹਿਣ ਦੀ। ਗਾਥਾ ਹੈ ਭਗਤ ਮਾਲ ਦੇ ਚ, ਪ੍ਰਹਿਲਾਦ ਪ੍ਰਭੂ ਨੂੰ ਫਰਿਆਦ ਕਰਦਾ ਹੈ, ਮੇਰੇ ਸਾਰੇ ਨਗਰੀ ਦੇ ਵਾਸੀਆਂ ਨੂੰ ਆਪਣੇ ਚਰਨਾਂ ਨਾਲ ਜੋੜ, ਬੈਕੁੰਠ ਧਾਮ ਬਖਸ਼। ਸੂਅਰ ਨੂੰ ਵੇਖ ਕੇ ਬੜੀ ਚਿੰਤਾ ਮਨ ਵਿੱਚ ਪੈਦਾ ਹੋਈ ਪ੍ਰਹਿਲਾਦ ਦੀ, ਗੰਦਗੀ 'ਚ ਬੈਠਾ ਹੈ। ਤੇ ਸੂਅਰ ਨੂੰ ਪ੍ਰਹਿਲਾਦ ਕਹਿੰਦੇ ਨੇ, ਤਰਸ ਆਉਂਦਾ। ਬੜੇ ਜਿਹੜੇ ਸੂਖਸ਼ਮ ਬਿਰਤੀ ਦੇ ਬੰਦੇ ਹੋ ਜਾਂਦੇ ਨੇ, ਉਹਨਾਂ ਕੀੜੇ ਮਕੌੜਿਆਂ ਤੇ ਵੀ ਤਰਸ ਆਉਂਦਾ, ਪਰਸੋਂ ਪਸ਼ੂਆਂ ਤੇ ਵੀ ਆਉਂਦਾ ਕਿ ਕੀ ਜ਼ਿੰਦਗੀ ਬਤੀਤ ਕਰ ਰਹੇ ਨੇ, ਕੁਝ ਵੀ ਨਹੀਂ ਹੈ। ਤੇ ਸੂਅਰ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ ਵੀ ਦੇਖ ਸੂਅਰ, ਮੈਂ ਪ੍ਰਮਾਤਮਾ ਅੱਗੋਂ ਪ੍ਰਾਰਥਨਾ ਕੀਤੀ ਹੈ, ਤੈਨੂੰ ਵੀ ਬੈਕੁੰਠ ਵਿੱਚ ਲੈ ਚਲਾਂਗੇ। ਤੇ ਸੂਅਰ ਨੇ ਇਹ ਆਖਿਆ, ਉਹਦੀ ਆਪਣੀ ਮਨ ਦੀ ਸੋਚਣੀ, ਆਪਣੀ ਮਨ ਦੀਆਂ ਹੀ ਗੱਲਾਂ ਨੇ ਜਿਸ ਨੂੰ ਭਗਤ ਲੋਕ ਇਸ ਢੰਗ ਨਾਲ ਬਿਆਨ ਕਰ ਦਿੰਦੇ ਨੇ। ਸੂਅਰ ਨੇ ਇਹ ਆਖਿਆ, ਭਗਤ ਜੀ ਉੱਥੇ ਚਿੱਕੜ ਮਿਲੇਗਾ, ਗੰਦਗੀ ਮਿਲੇਗੀ, ਜੇ ਮਿਲਦੀ ਹੈ ਤੇ ਆਪਾਂ ਚੱਲਣਾ, ਨਹੀਂ ਤੇ ਨਹੀਂ, ਉੱਥੇ ਕੀ ਕਰਨਾ ਜਾ ਕੇ।